ਨਾ ਰੱਬ ਜਿਸ ਦੇ ਪਾਪਾਂ ਦਾ ਕਰਦਾ ਹਿਸਾਬ, ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼ੋ, ਪਵਿੱਤਰ ਬਾਈਬਲ ਵਿੱਚ ਜ਼ਬੂਰ ਨੰਬਰ ਇੱਕ ਦੀ ਦੋ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਉਹ ਯਹੋਵਾ ਦੀ ਬਿਵਸਥਾ ਵਿੱਚ ਮਗਨ ਰਹਿੰਦਾ ਹੈ ਅਤੇ ਰਾਤ ਦਿਨ ਉਸ ਦੇ ਉੱਤੇ ਧਿਆਨ ਕਰਦਾ ਹੈ। ਪਹਿਲੀ ਆਇਤ ਵਿੱਚ ਧੰਨ ਵਿਅਕਤੀ ਕੀ ਨਹੀਂ ਕਰਦਾ ਇਹ ਦੱਸਣ ਤੋਂ ਬਾਅਦ ਜ਼ਬੂਰ ਦਾ ਲਿਖਣ ਵਾਲਾ ਹੁਣ ਸਾਨੂੰ ਦੱਸਦਾ ਹੈ ਕਿ ਉਹ ਕਰਦਾ ਕੀ ਹੈ। ਉਹ ਪਰਮੇਸ਼ਰ ਦੇ ਸ਼ਾਸਤਰਾਂ ਵਿੱਚ ਆਨੰਦ ਲੈਂਦਾ ਹੈ। ਦਰਅਸਲ ਪਰਮੇਸ਼ਰ ਦੇ ਪਵਿੱਤਰ ਸ਼ਾਸਤਰ ਜੀਵਿਤ ਪਰਮੇਸ਼ਰ ਦੇ ਉਹ ਸ਼ਬਦ ਹਨ। ਉਸ ਦੇ ਮੂੰਹ ਤੋਂ ਨਿਕਲਣ ਵਾਲੇ ਹਰ ਸ਼ਬਦ ਦੁਆਰਾ ਮਨੁੱਖ ਜਿਉਂਦਾ ਰਹੇਗਾ। ਇਸ ਦਾ ਕੀ ਅਰਥ ਹੈ ਪਿਆਰੋ? ਮਨੁੱਖ ਸਿਰਫ ਰੋਟੀ ਦੁਆਰਾ ਸਰੀਰਕ ਤੌਰ ਤੇ ਜੀ ਸਕਦਾ ਹੈ, ਪਰ ਪਰਮੇਸ਼ਰ ਦਾ ਵਚਨ ਆਧਿਆਤਮਿਕ ਜੀਵਨ ਲਈ ਜ਼ਰੂਰੀ ਹੈ। ਮਨੁੱਖ ਇੱਕ ਪਾਪੀ ਮਨੁੱਖ ਦੇ ਰੂਪ ਦੇ ਵਿੱਚ ਪੈਦਾ ਹੁੰਦਾ ਹੈ ਅਤੇ ਪਾਪ ਆਤਮਾ ਲਈ ਸਦੀਵੀ ਮੌਤ ਦਾ ਕਾਰਨ ਬਣਦਾ ਹੈ। ਇਸ ਲਈ ਪਰਮੇਸ਼ਰ ਨੇ ਮਨੁੱਖ ਨੂੰ ਅਧਿਆਤਮਿਕ ਜੀਵਨ ਦਾ ਵਚਨ ਦਿੱਤਾ ਹੈ। ਜਦੋਂ ਕੋਈ ਇਸ ਨੂੰ ਪੜ੍ਹਦਾ ਜਾਂ ਸੁਣਦਾ ਹੈ ਅਤੇ ਇਸ ਵਿੱਚ ਵਿਸ਼ਵਾਸ ਕਰਦਾ ਹੈ ਤਾਂ ਉਸ ਨੂੰ ਸਦੀਵੀ ਜੀਵਨ ਪਿਆਰੋ ਮਿਲਦਾ ਹੈ। ਵਚਨ ਕਹਿੰਦਾ ਹੈ, ਯੀਸ਼ੂ ਮਸੀਹ ਪਰਮੇਸ਼ਰ ਦਾ ਪੁੱਤਰ ਪਾਪੀਆਂ ਨੂੰ ਬਚਾਉਣ ਲਈ ਇਸ ਜਗਤ ਵਿੱਚ ਆਇਆ ਅਤੇ ਸਲੀਬ ਤੇ ਆਪਣੇ ਆਪ ਨੂੰ ਚੜ੍ਹਾ ਕੇ ਮਨੁੱਖਾਂ ਦੇ ਪਾਪਾਂ ਦਾ ਪ੍ਰਾਸ਼ਚਿਤ ਕੀਤਾ। ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਅਤੇ ਮੌਤ ਨੂੰ ਜਿੱਤ ਲਿਆ, ਤਾਂ ਕਿ ਜੋ ਕੋਈ ਵੀ ਉਸ ਦੀ ਮੌਤ ਅਤੇ ਜੀ ਉੱਠਣ ਦੀ ਤਾਕਤ ਉੱਤੇ ਵਿਸ਼ਵਾਸ ਕਰੇ ਉਸ ਨੂੰ ਸਦੀਵੀ ਜੀਵਨ ਮਿਲ ਸਕੇ। ਧੰਨ ਹੈ ਉਹ ਮਨੁੱਖ ਜੋ ਇਸ ਬਚਨ ਉੱਤੇ ਧਿਆਨ ਕਰਦਾ ਅਤੇ ਇਸ ਉੱਤੇ ਅਮਲ ਕਰਦਾ ਹੈ। ਇੱਕ ਹੋਰ ਆਇਤ ਇਸ ਨੂੰ ਚੰਗੀ ਤਰ੍ਹਾਂ ਪਿਆਰੋ ਇਸ ਤਰ੍ਹਾਂ ਸਪਸ਼ਟ ਕਰਦੀ ਹੈ, ਮੈਂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਰੱਖਿਆ ਹੈ ਤਾਂ ਜੋ ਮੈਂ ਤੇਰੇ ਵਿਰੁੱਧ ਪਾਪ ਨਾ ਕਰਾਂ। ਹਾਂ, ਵਚਨ ਮਨੁੱਖ ਨੂੰ ਪਾਪ ਤੋਂ ਦੂਰ ਰੱਖਦਾ ਹੈ ਅਤੇ ਉਸ ਨੂੰ ਜੀਵਨ ਦੇ ਨੇੜੇ ਲਿਆਉਂਦਾ ਹੈ। ਪਿਆਰੋ, ਕੀ ਤੁਸੀਂ ਵੀ ਪ੍ਰਭੂ ਦੇ ਮੂੰਹੋਂ ਨਿਕਲਣ ਵਾਲੇ ਵਚਨ ਦੁਆਰਾ ਪਾਪ ਤੋਂ ਬਚਣਾ ਚਾਹੁੰਦੇ ਹੋ? ਪਰਮਾਤਮਾ ਤੁਹਾਨੂੰ ਵੀ ਅਜਿਹਾ ਕਰਨ ਦੇ ਲਈ ਤੁਹਾਡੀ ਸਹਾਇਤਾ ਕਰੇ। ਧੰਨਵਾਦ।
ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।